Rajasthan ਦੇ pushkar ਦੇ ਵਿੱਚ ਮੇਲਾ ਲੱਗਦਾ ਹਰ ਸਾਲ ਪਸ਼ੂਆਂ ਦਾ, ਜਿਹੜਾ ਕਿ ਏਸ਼ੀਆ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਹੈ। ਇਸ ਸਮੇਂ ਉਹ ਮੇਲਾ ਚੱਲ ਰਿਹਾ। 30 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਉਹ ਮੇਲਾ ਚੱਲੂਗਾ। ਬਹੁਤ ਸਾਰੇ ਪਸ਼ੂ ਪਾਲਕ ਉੱਥੇ ਪਹੁੰਚੇ ਵੀ ਹੈ। ਇਸ ਮੇਲੇ ਦੀ ਖਾਸੀਅਤ, ਇੱਥੇ ਮਹਿੰਗੇ ਤੋਂ ਮਹਿੰਗੇ ਪਸ਼ੂ ਪਹੁੰਚਦੇ ਆ, ਜਿਵੇਂ ਕਿ ਮਾਰਵਾੜੀ ਨਸਲ ਦੇ ਵਿੱਚ ਘੋੜਿਆਂ ਦੀ ਗੱਲ ਕਰੀਏ ਤਾਂ ਸ਼ਾਹਬਾਜ਼ ਉੱਥੇ ਪਹੁੰਚਿਆ। 2.5 ਸਾਲ ਦੀ ਮਾਤਰੇ ਦੀ ਉਮਰ ਹੈ। ਇਹਦੇ ਨਾਲ ਕ੍ਰਾਸ ਕਰਾਉਣ ਦੀ ਕੀਮਤ ਹੀ 2 ਲੱਖ ਰੁਪਈਆ ਹੈ। ਇਹ ਸਿਰਫ ਘੋੜਿਆਂ ਦੀ ਗੱਲ ਹੀ ਨਹੀਂ, ਮੱਝਾਂ ਦੀ ਗੱਲ ਕਰੀਏ, ਮੁਰ੍ਹਾ ਨਸਲ ਵੀ ਚੋਟੀ ਦੀਆਂ ਉੱਥੇ ਪਹੁੰਚੀਆਂ ਹੋਈਆਂ ਨੇ। ਹਰਿਆਣਾ ਦੇ ਜਿਵੇਂ ਮੁਰ੍ਹਾ ਨਸਲ ਬਹੁਤ ਮਸ਼ਹੂਰ ਹੈ, ਉਸੇ ਤਰ੍ਹਾਂ ਹੀ ਉਜੈਨ ਦਾ ਰਾਣਾ ਨਾਮ ਦਾ ਜਿਹੜਾ ਬੁੱਲ ਹੈ ਉਹ ਉੱਥੇ ਪਹੁੰਚਿਆ। ਲੋਕੀ ਬੜੇ ਹੀ ਉਹਨੂੰ ਦੇਖਣ ਦੇ ਲਈ ਉਤਸ਼ਾਹਿਤ ਨੇ, ਕਿਉਂਕਿ ਇਹਦਾ ਮਾਲਕ ਦੱਸਦਾ ਹੈ ਕਿ 800 ਕਿਲੋ ਦਾ rana bull ਦਾ ਜਿਹੜਾ weight ਹੈ, 1500 ਰੁਪਏ ਦਾ ਡੇਲੀ ਇਹ ਖੁਰਾਕ ਖਾ ਜਾਂਦਾ ਹੈ। ਇਹਦੀ ਕੀਮਤ ਹੈ ਜਿਹੜੀ 25 ਲੱਖ ਰੁਪਈਆ ਦੱਸੀ ਜਾ ਰਹੀ ਹੈ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਹੁਣ ਤੁਸੀਂ ਹੋਰ ਅੱਗੇ ਵਧੋ ਤਾਂ 23 ਕਰੋੜ ਰੁਪਏ ਦਾ ਬੁੱਲ ਵੀ ਇੱਥੇ ਪਹੁੰਚਿਆ, ਜਿਹਦਾ ਨਾਂ ਅਨਮੋਲ ਹੈ। ਹੁਣ ਕੀ ਇਹ ਸੱਚ ਹੈ ਕਿ ਆਪਾਂ ਪੰਜਾਬ 'ਚ ਵੀ ਏਡੀ ਵਧੀਆ ਬਰੀਡ ਪੈਦਾ ਕਰ ਸਕਦੇ ਹਾਂ ਤੇ ਪੰਜਾਬ ਨੂੰ ਪਸ਼ੂ ਪ੍ਰਧਾਨ ਸੂਬਾ ਬਣਾ ਸਕਦੇ ਹਾਂ? ਇਹ ਸਾਨੂੰ ਕਮੈਂਟ ਕਰਕੇ ਤੁਸੀਂ ਦੱਸਿਓ, ਜਾਂ ਫਿਰ ਇਹ ਸਿਰਫ ਵੀਡੀਓ ਦੇ ਵਿੱਚ ਜਾਂ ਫਿਰ ਨਿਊਜ਼ ਦੇ ਵਿੱਚ ਹੀ ਗੱਲਾਂ ਬਣਾਈ ਜਾਂਦੀਆਂ। ਇਸ ਤੋਂ ਇਲਾਵਾ ਇਸ ਮੇਲੇ 'ਚ ਤੁਸੀਂ ਜਾ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।